ਇਸ ਸੰਸਾਰ ਦੇ ਵਿੱਚ ਰੋਜ਼ ਅਨੇਕਾਂ ਲੋਕ ਜਨਮ ਲੈਂਦੇ ਹਨ ਤੇ ਅਨੇਕਾਂ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਹਨ, ਪਰ ਕੁਝ ਰੁਖਸਤ ਰੂਹਾਂ ਐਸੀਆਂ ਹੁੰਦੀਆਂ ਹਨ ਜੋ ਸਿਰਫ ਪਰਿਵਾਰ ਹੀ ਨਹੀਂ, ਪੂਰੇ ਸਮਾਜ ਲਈ ਵੱਡੀ ਕਮੀ ਛੱਡ ਜਾਂਦੀਆਂ ਹਨ। ਰਾਜਵੀਰ ਜਵੰਧਾ ਦਾ ਜਾਣਾ ਵੀ ਐਸਾ ਹੀ ਇੱਕ ਦਰਦਨਾਕ ਘਾਟਾ ਹੈ ਤੇ ਉਹ ਆਪ ਤਾਂ ਇਸ ਧਰਤੀ ਤੋਂ ਤੁਰ ਗਿਆ, ਪਰ ਆਪਣੇ ਨਾਲ ਪੰਜਾਬ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਆਪਣੇ ਚਾਹੁਣ ਵਾਲਿਆਂ ਦੀਆਂ ਖੁਸ਼ੀਆਂ ਵੀ ਨਾਲੇ ਹੀ ਲੈ ਗਿਆ। ਅੱਜ ਵੀ ਰਾਜਵੀਰ ਦਾ ਨਾਮ ਸੁਣਦੇ ਹੀ ਅੱਖਾਂ ਹੰਝੂਆਂ ਦੇ ਨਾਲ ਭਿੱਜ ਜਾਂਦੀਆਂ ਹਨ। ਉਹ ਸਰੀਰਕ ਤੌਰ ਤੇ ਬੇਸ਼ੱਕ ਸਾਡੇ ਵਿੱਚ ਨਹੀਂ ਰਿਹਾ, ਪਰ ਰੂਹਾਨੀ ਤੌਰ ਤੇ ਅੱਜ ਵੀ ਹਰ ਦਿਲ ਦੇ ਵਿੱਚ ਜਿਉਂਦਾ ਹੈ। ਕੁਝ ਦਿਨ ਪਹਿਲਾਂ ਉਸ ਦੀ ਆਉਣ ਵਾਲੀ ਫਿਲਮ ਯਮਲਾ ਦੀ ਅਨਾਉਂਸਮੈਂਟ ਕੀਤੀ ਗਈ ਸੀ, ਜੋ ਕਿ ਅੱਜ 28 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਮੌਕੇ ਫਿਲਮ ਦੀ ਪੂਰੀ ਟੀਮ ਤੇ ਕਾਸਟ ਵੱਲੋਂ ਵੱਡੇ ਪੱਧਰ ਤੇ ਫਿਲਮ ਦਾ ਪ੍ਰੀਮੀਅਮ ਲਾਂਚ ਕੀਤਾ ਗਿਆ। ਪ੍ਰੀਮੀਅਮ ਲਾਂਚ ਸਮਾਗਮ ਵਿੱਚ ਰਾਜਵੀਰ ਦਾ ਪਰਿਵਾਰ ਵੀ ਖਾਸ ਤੌਰ ਤੇ ਉੱਥੇ ਮੌਜੂਦ ਰਿਹਾ। ਮਾਂ, ਪਤਨੀ ਅਤੇ ਬੱਚੇ ਉਸ ਮੰਚ ਤੇ ਮੌਜੂਦ ਸਨ। ਇਸ ਦੇ ਨਾਲ ਹੀ ਰਾਜਵੀਰ ਦੇ ਕਰੀਬੀ ਕਲਾਕਾਰ ਸਾਥੀ ਐਮੀ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਮਨਕੀਰਤ ਔਲਖ, ਗੁਰਪ੍ਰੀਤ ਘੁੱਗੀ ਤੇ ਹੋਰ ਕਈ ਨਾਮੀ ਚਿਹਰੇ ਵੀ ਹਾਜ਼ਰ ਹੋਏ। ਫਿਲਮ ਦੇ ਪ੍ਰੋਡਿਊਸਰ ਡਾਇਰੈਕਟਰ ਨੇ ਵੀ ਸਭ ਦੇ ਸਾਹਮਣੇ ਆ ਕੇ ਰਾਜਵੀਰ ਨੂੰ ਯਾਦ ਕੀਤਾ। ਸਭ ਨੇ ਦਰਸ਼ਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਫਿਲਮ ਜ਼ਰੂਰ ਦੇਖਣ ਤੇ ਹਰ ਇੱਕ ਨੇ ਰਾਜਵੀਰ ਲਈ ਦਿਲੋਂ ਦੋ ਸ਼ਬਦ ਕਹੇ। ਇਸ ਦੌਰਾਨ ਰਾਜਵੀਰ ਦੀ ਧੀ ਅਮਾਨਤ ਕੌਰ ਨੇ ਵੀ ਆਪਣੇ ਪਿਤਾ ਨੂੰ ਸ਼ਰਧਾਂਜਲੀ ਅਰਪਿਤ ਕਰਦਿਆਂ ਫਿਲਮ ਦੇਖਣ ਲਈ ਲੋਕਾਂ ਨੂੰ ਸੱਦਾ ਦਿੱਤਾ ਤੇ ਰਾਜਵੀਰ ਦੀ ਧੀ ਅਮਾਨਤ ਅਤੇ ਰਾਜਵੀਰ ਦੀ ਮਾਤਾ ਜੀ ਨੇ ਲਾਈਵ ਆ ਕੇ ਰਾਜਵੀਰ ਦੇ ਚਾਹੁਣ ਵਾਲਿਆਂ ਨੂੰ ਵੱਡੀ ਅਪੀਲ ਕੀਤੀ ਹੈ ਅਤੇ ਫਿਲਮ ਦੇ ਟ੍ਰੇਲਰ ਲਾਂਚ ਮੌਕੇ ਉੱਥੇ ਮੌਜੂਦ ਰਾਜਵੀਰ ਦੀ ਮਾਂ ਅਤੇ ਜਦੋਂ ਆਪਣੇ ਪੁੱਤ ਦੀ ਫਿਲਮ ਵੇਖਣ ਲਈ ਲੋਕਾਂ ਨੂੰ ਅਪੀਲ ਕਰਨ ਲੱਗੀ ਤਾਂ ਉਹ ਆਪਣੇ ਆਪ ਨੂੰ ਰੋਕ ਨਾ ਸਕੀ ਅਤੇ ਉੱਚੀ ਉੱਚੀ ਰੋਣ ਲੱਗ ਪਈ, ਕਿਉਂਕਿ ਨੌਜਵਾਨ ਪੁੱਤ ਦਾ ਅਜਿਹਾ ਵਿਛੋੜਾ ਇੱਕ ਮਾਂ ਦੇ ਲਈ ਸਹਾਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਰਾਜਵੀਰ ਸਿਰਫ ਇੱਕ ਕਲਾਕਾਰ ਨਹੀਂ, ਸਗੋਂ ਲੋਕਾਂ ਦੇ ਦਿਲਾਂ ਵਿੱਚ ਵਸਦਾ ਇੱਕ ਹਰਮਨ ਪਿਆਰਾ ਇਨਸਾਨ ਵੀ ਸੀ। ਅੱਜ ਵੀ ਉਹ ਆਪਣੀ ਅਦਾਕਾਰੀ ਅਤੇ ਆਪਣੀ ਯਾਦਾਂ ਰਾਹੀਂ ਸਾਡੀਆਂ ਰੂਹਾਂ ਦੇ ਵਿੱਚ ਜਿਉਂਦਾ ਹੈ। ਹੁਣ ਤੁਸੀਂ ਵੀ ਉਸ ਦੀ ਧੀ ਦੀ ਉਹ ਵੀਡੀਓ ਦੇਖ ਸਕਦੇ ਹੋ, ਜਿਸ ਵਿੱਚ ਉਸ ਨੇ ਆਪਣੇ ਪਿਤਾ ਦੀ ਫਿਲਮ ਯਮਲਾ ਲਈ ਲੋਕਾਂ ਨੂੰ ਅਪੀਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਆਪਦੇ ਪਰਿਵਾਰ ਨਾਲ ਮੈਂ ਆਪਦੇ ਪਾਪਾ ਦੀ ਮੂਵੀ ਦੀ ਪ੍ਰੀਮੀਅਰ 'ਤੇ ਗਈ ਸੀਗੀ। ਤੁਸੀਂ ਸਾਰਿਆਂ ਜਾਣਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਜਦੋਂ ਮੈਂ ਦੇਖੀ ਸੀ ਇਹ ਫਿਲਮ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਨੂੰ ਐਵੇਂ ਲੱਗਿਆ ਕਿ ਪਾਪਾ ਮੇਰੇ ਕੋਲ ਹੀ ਨੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਣੇ ਪੁੱਤ ਰਾਜਵੀਰ ਦੀ ਯਮਲਾ ਮੂਵੀ ਦੇਖੀ। ਮੈਨੂੰ ਐਦਾਂ ਲੱਗ ਰਿਹਾ ਸੀ ਜਿਵੇਂ ਰਾਜਵੀਰ ਮੇਰੇ ਕੋਲੇ ਬੈਠਾ ਹੁੰਦਾ। ਤੁਸੀਂ ਵੀ 28 ਤਰੀਕ ਨੂੰ ਆਪਣੇ ਪਰਿਵਾਰਾਂ ਸਮੇਤ ਯਮਲਾ ਮੂਵੀ ਦੇਖਣ ਜਾਇਓ।
ਦੋਸਤੋ, ਇਹ ਸੀ ਉਹ ਵੀਡੀਓ ਜਿਸ ਵਿੱਚ ਉਸ ਦੀ ਧੀ ਅਮਾਨਤ ਕੌਰ ਅਤੇ ਉਸ ਦੇ ਮਾਤਾ ਜੀ ਨੇ ਲੋਕਾਂ ਨੂੰ ਫਿਲਮ ਦੇਖਣ ਲਈ ਅਪੀਲ ਕੀਤੀ ਹੈ। ਤਾਂ ਦੋਸਤੋ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਫਿਲਮ ਨੂੰ ਜ਼ਰੂਰ ਦੇਖੀਏ ਤੇ ਆਪਣੇ ਪਰਿਵਾਰ ਨੂੰ ਵੀ ਵਿਖਾਈਏ, ਕਿਉਂਕਿ ਇਸ ਫਿਲਮ ਦਾ ਬਹੁਤ ਵੱਡਾ ਹਿੱਸਾ ਉਸ ਦੇ ਪਰਿਵਾਰ ਲਈ ਜਾਣਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਤਾਜ਼ਾ ਅਪਡੇਟ ਜੋ ਕਿ ਰਾਜਵੀਰ ਜਵੰਦਾ ਦੀ ਮਾਂ ਅਤੇ ਧੀ ਨੇ ਲੋਕਾਂ ਨੂੰ ਅਪੀਲ ਕੀਤੀ ਸੀ। ਜੇ ਦੋਸਤੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ YouTube channel Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਕਿਸੇ ਵੱਡੇ ਅਪਡੇਟ ਨਾਲ, ਜਦ ਤੱਕ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ।